ਲੋ ਜੀ, ਸਵੇਰੇ ਦਾ ਸਮਾਂ ਹੋ ਗਿਆ 5 ਵੱਜ ਕੇ 11 ਮਿੰਟ ਤੇ ਅਸੀਂ 3 ਵਜੇ ਲੱਗੇ ਆ। ਤੇ ਆਸ਼ੂ ਘਰੇ ਆ ਗਿਆ ਸੀ ਸੱਪ, ਆਸ਼ੂ ਵੀਡੀਓ ਬਣਾਈ ਜਾਂਦਾ ਹੈਗਾ। ਤੇ ਆਹ ਬਾਈ ਨੂੰ ਬੁਲਾਇਆ ਸੀ ਸਪੈਸ਼ਲ ਆਪਾਂ ਸੱਪ ਫੜਨ ਵਾਸਤੇ।
ਬਹੁਤ ਦੂਰੋਂ।
ਪਹਿਲਾਂ ਆਇਆ ਹੈਪੀ।
ਪਹਿਲਾਂ ਆਇਆ ਹੈਪੀ ਵਿਚਾਰਾ। ਤੇ ਬਾਈ ਦਿਖਾਇਓ ਸੱਪ ਮਾੜਾ ਜਲਦੀ, ਸੱਪ ਦਿਖਾਇਓ।
ਆ ਬਾਈ ਸੀਪਾ।
ਫੜ ਕੇ ਦਿਖਾਵਾਂਗੇ।
ਰਿਲੀਜ਼ ਕਰਦੇ ਆ।
ਹੁਣ ਆਪਾਂ ਸੱਪ ਮਾਰਿਆ ਨਹੀਂ ਕਿਤੇ, ਸੀਗਾ ਸੋਮਵਾਰ ਅੱਜ।
ਉਹ ਡਾਂਗ ਰੱਖਣੀ ਸੀ।
ਮੈਂ ਕੋਈ
ਓਏ ਕਿਉਂ ਕਰੀ ਜਾਂਦਾ? ਬਾਬਾ ਬਾਬਾ ਕਾਲੂ।
ਨਾ ਨਾ, ਕੋਈ ਸੀਲ ਹੈ।
ਮਾੜਾ ਤਾਂ ਚੱਕ ਲੈ ਗੱਟਾ। ਇਹਨੂੰ ਫੜਾ। ਲੋ ਜੀ, ਆਹ ਸੱਪ ਆ, ਦੇਖੋ।
ਪਰਾਂ ਹੋ ਜਾ ਓਏ, ਤੇਰੇ ਬੰਨੀ ਨੂੰ ਆਊਗੀ।
ਬੈਕ ਵਿੱਚ ਵੀ।
ਆ ਦੇਖ ਲਓ ਵੀਰੇ।
ਜੀ ਚਲੋ।
ਤੇ ਉਹ ਫਿਲਮ ਆਊਗੀ ਨਾਗਿਨ ਫਿਲਮ ਸੀ, ਜਾਨੀ ਦੁਸ਼ਮਣ, ਉਹ ਵਾਲੀ ਫਿਲਮ ਆਊਗੀ ਨਾ। ਉਹ ਭਰਾਵਾ ਲਾਈਟ ਲਾ ਥੋੜਾ ਫਲੈਸ਼।
ਚੱਲੀਏ ਬਸ ਹੁਣ ਆਪਾਂ।
ਚਲੋ ਜੀ।
ਇਹ ਆਪੇ ਫਿਰ ਜਦੋਂ
ਬੰਦੇ ਤੋਂ ਪਾ ਦੇ ਬੱਲੇ ਯਾਰ, ਮੋਟਰਸਾਈਕਲ ਤੇ ਖੜ ਦੇ।
ਸੋ ਆਪਦੇ ਘਰਾਂ ਦਾ ਹੀ ਧਿਆਨ ਰੱਖਿਆ ਕਰੋ ਤੇ ਜੇ ਕੋਈ ਸੱਪ ਵਗੈਰਾ ਕੋਈ ਆਉਂਦਾ ਤਾਂ ਉਹਨੂੰ ਮਾਰਨ ਦੀ ਬਜਾਏ ਕੋਸ਼ਿਸ਼ ਕਰਿਆ ਕਰੋ ਵੀ ਸੱਪ ਦਾ ਰੈਸਕਿਊ ਹੋ ਜੇ।
ਸੱਪ ਆ ਬਾਈ, ਸੱਪ ਛੱਡਿਆ।